ਜਥੇਦਾਰ ਸਾਹਿਬ, ਮੈਂ ਕੱਲੀ ਕੱਲੀ ਤੁਹਾਡੀ ਪ੍ਰੈਸ ਕਾਨਫਰੰਸ ਦਾ ਜਵਾਬ ਦੇਣ ਲੱਗਾ ਵਾਂ, ਜਿਹੜੀ ਜਿਹੜੀਆਂ ਗੱਲਾਂ ਤੁਸੀਂ ਉਹਦੇ 'ਚ ਕੀਤੀਆਂ। ਤੁਸੀਂ ਪ੍ਰੈਸ ਕਾਨਫਰੰਸ ਕਹਿ ਰਹੇ ਹੋ ਕਿ ਗੋਲਕਾਂ ਦੀ ਦੁਰਵਰਤੋਂ ਬਾਰੇ ਜਿਹੜਾ ਉਹਦੇ ਉੱਤੇ ਬੋਲਣ ਦੇ ਦੋਸ਼ ਲਾਏ ਗਏ ਆ ਭਗਵੰਤ ਮਾਨ ਦੇ ਉੱਤੇ, ਉਹਦੇ ਬਦਲੇ ਦੇ ਵਿੱਚ, ਉਹਦੇ ਇਵਜ ਦੇ ਵਿੱਚ ਉਹਨੂੰ ਅਕਾਲ ਤਖਤ ਦੇ ਸੈਕਟਰੀਏਟ ਦੇ ਵਿੱਚ ਜਿਹੜਾ ਉਹ ਤਲਬ ਕੀਤਾ ਜਾਂਦਾ ਵਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜਥੇਦਾਰ ਸਾਹਿਬ, ਗੋਲਕਾਂ ਦੀ ਦੁਰਵਰਤੋਂ ਕੱਲਾ ਭਗਵੰਤ ਮਾਨ ਕਹਿੰਦਾ ਵਾ? ਬਹੁਤ ਸਾਰੀ ਸੰਗਤ ਆ ਜਿਹੜੀ ਕਹਿੰਦੀ ਆ, ਜਿਨ੍ਹਾਂ ਦੇ ਸਾਹਮਣੇ ਵੀ ਕਈ ਗੱਲਾਂ ਆਈਆਂ ਕਿ ਗੋਲਕਾਂ ਦੀ ਜਿਹੜੀ ਦੁਰਵਰਤੋਂ ਹੁੰਦੀ ਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਨੂੰ ਤੇ ਧਾਮੀ ਸਾਹਿਬ ਨੂੰ, ਕੀ ਗੁਰਦੁਆਰਾ ਸਾਹਿਬ ਦੇ ਵਿੱਚ, ਐਸਜੀਪੀਸੀ ਦੇ ਵਿੱਚ ਗੋਲਕਾਂ ਦੀ ਦੁਰਵਰਤੋਂ ਨਹੀਂ ਹੁੰਦੀ? ਮੈਂ ਕੱਲੀ ਕੱਲੀ ਤੁਹਾਨੂੰ ਗੱਲ ਗਿਣਾਉਣ ਲੱਗਾ ਕਿ ਰਾਮ ਰਹੀਮ ਜਿਹਨੂੰ ਮਾਫੀ ਦਿੱਤੀ ਗਈ, ਜਿਹਦੇ ਕਰਕੇ ਪੰਜਾਬ 'ਚ ਅੱਜ ਤੱਕ ਇੰਨੀ ਜਿਹੜੀ ਅੱਗ ਭਖ ਰਹੀ ਆ, ਉਹਦੇ ਵਿੱਚ ਉਹਨੂੰ ਮਾਫੀ ਦੇਣ ਤੋਂ ਬਾਅਦ ਨੱਬੇ ਲੱਖ ਰੁਪਏ ਦਾ ਇਸ਼ਤਿਹਾਰ ਜਿਹੜਾ ਐਸਜੀਪੀਸੀ ਵੱਲੋਂ ਜਾਰੀ ਕੀਤਾ ਗਿਆ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਕੀ ਇਹ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਸੀ? ਔਰ ਸ਼੍ਰੋਮਣੀ ਕਮੇਟੀ 'ਚ ਆਏ ਦਿਨ ਐਡੇ ਐਡੇ ਵੱਡੇ ਘਪਲੇ ਹੁੰਦੇ ਆ, ਧਾਮੀ ਸਾਹਿਬ ਜਿਨ੍ਹਾਂ ਨੂੰ ਕਹਿ ਦਿੰਦੇ ਆ ਛੋਟੇ ਛੋਟੇ ਘਪਲੇ ਹੁੰਦੇ ਆ, ਇਹੋ ਜਿਹੇ ਦਸ ਬਾਰਾਂ ਘਪਲੇ ਜਿਹੜੇ ਉਹ ਰੋਜ਼ ਹੁੰਦੇ ਰਹਿੰਦੇ ਆ। ਬਲਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਕਰੋੜਾਂ ਰੁਪਈਆਂ ਦੇ ਘਪਲੇ ਹੁੰਦੇ ਆ। ਕੀ ਇਹ ਜਿਹੜੀ ਗੋਲਕ ਦੀ ਦੁਰਵਰਤੋਂ ਨਹੀਂ ਆ? ਪਹਿਲੀ ਗੱਲ, ਇੱਕ ਬਾਲਣ ਦਾ ਘਪਲਾ ਮੈਂ ਕੱਢਿਆ ਸੀਗਾ, ਇਹ ਅੱਜ ਤੋਂ ਪੰਜ ਸਾਲ ਪਹਿਲਾਂ, ਜਿਹਦੇ ਵਿੱਚ ਮੁੱਢ ਆਉਣੇ ਸੀ ਬਾਲਣ ਦੇ ਤੇ ਉਹਦੇ ਬਦਲੇ ਫਰੇ ਜਿਹੜੇ ਉਹ ਸਪਲਾਈ ਕੀਤੇ ਜਾਂਦੇ ਆ, ਜਿਹਦੀ ਕੀਮਤ ਹੀ ਤੀਜਾ ਹਿੱਸਾ ਹੁੰਦੀ ਆ। ਬਿੱਲ ਜਿਹੜੇ ਉਹ ਮੁੱਢਾਂ ਦੇ ਬਣਦੇ ਸੀ। ਕਰੋੜਾਂ ਰੁਪਈਆ ਤਖਤਾਂ ਦੇ ਸਾਹਿਬ ਦੇ ਉੱਤੇ ਜਿਹੜਾ ਉਹ ਬਾਲਣ ਆਉਂਦਾ, ਲੰਗਰ ਘਰ ਦਾ ਜਿਹੜੀ ਬਾਲਣ ਦੀ ਵਰਤੋਂ ਹੋਣੀ ਹੁੰਦੀ ਸੀਗੀ, ਉਹਦੇ ਵਿੱਚ ਐਡਾ ਵੱਡਾ ਘਪਲਾ ਕੱਢਿਆ ਸੀਗਾ। ਕੀ ਇਹ ਸੰਗਤ ਦੇ ਪੈਸੇ ਦੀ ਜਿਹੜੀ ਉਹ ਦੁਰਵਰਤੋਂ ਨਹੀਂ ਸੀ ਗੋਲਕ ਦੀ? ਘਿਓ ਦਾ ਐਡਾ ਵੱਡਾ ਮੈਂ ਘਪਲਾ ਕੱਢਿਆ ਕਿ ਪੰਦਰਾਂ ਪੰਦਰਾਂ ਕਿਲੋ ਘਿਓ ਦੀ ਬਜਾਏ ਬਾਰਾਂ ਬਾਰਾਂ ਕਿਲੋ, ਤੇਰਾਂ ਤੇਰਾਂ ਕਿਲੋ ਇਹਦਾ ਜਿਹੜਾ ਟੀਨ ਆ ਰਹੇ ਆ ਘਿਓ ਦੇ, ਇਹ ਘਪਲਾ ਨਹੀਂ ਸੀ? ਇਹ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਸੀ? ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਤੀਜਾ, ਟੈਂਟ ਲੱਗਾ ਸੀਗਾ ਕਰਤਾਰਪੁਰ ਕਪੂਰਥਲੇ ਦੇ ਵਿੱਚ, ਸਾਰੀ ਸੰਗਤ ਦੇ ਵਿੱਚ ਬੜਾ ਮਤਲਬ ਇਹ ਜ਼ੋਰ ਸ਼ੋਰ ਨਾਲ ਮੁੱਦਾ ਚੁੱਕਿਆ ਗਿਆ ਸੀਗਾ। ਇੰਨੇ ਪੈਸੇ ਜਿਹੜੇ ਉਹ ਖਰਚ ਕੀਤੇ ਗਏ, ਉਹ ਬਾਰਾਂ ਕਰੋੜ ਰੁਪਈਆ ਜਿਹੜਾ ਪਾਕਿਸਤਾਨ ਤੋਂ ਨਗਰ ਕੀਰਤਨ ਚੱਲ ਕੇ ਆਇਆ ਸੀ ਉਹਦੇ ਵਿੱਚ ਇਕੱਠਾ ਹੋਇਆ ਸੀਗਾ, ਤੇ ਆਪਾਂ ਸਾਰਾ ਹੀ ਉੱਥੇ ਬਾਦਲਾਂ ਨੂੰ ਚਮਕਾਉਣ ਲਈ ਉੱਥੇ ਟੈਂਟ ਲਾ ਦਿੱਤਾ ਗਿਆ ਬਾਰਾਂ ਕਰੋੜ ਰੁਪਈਏ ਦਾ। ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਤੀਜੀ, ਲਾਈਟਾਂ ਦੇ ਉੱਤੇ ਇੰਨੇ ਪੈਸੇ ਖਰਚ ਕੀਤੇ ਗਏ, ਬਾਰਾਂ ਕਰੋੜ ਰੁਪਈਆ ਬਿੱਲ ਬਣਾਇਆ ਗਿਆ ਤਿੰਨ ਕਰੋੜ ਦੀਆਂ ਲਾਈਟਾਂ ਦਾ। ਇਹ ਸੰਗਤ ਦੇ ਪੈਸੇ ਦੀ ਜਿਹੜੀ ਉਹ ਦੁਰਵਰਤੋਂ ਨਹੀਂ ਸੀ? ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਲੰਗਰ ਹਾਲ ਦੀ ਇਮਾਰਤ ਦਾ, ਮੇਰੀ ਆਪਣੀ ਹੋਸ਼ ਦੇ ਵਿੱਚ ਪਹਿਲੀ ਵਾਰੀ ਹੈ ਕਿ ਗੁਰੂ ਘਰ ਚ ਇਮਾਰਤ ਬਣਨੀ ਹੋਵੇ, ਦਰਬਾਰ ਸਾਹਿਬ ਦੇ ਵਿੱਚ ਇਮਾਰਤ ਬਣਨੀ ਹੋਵੇ ਤੇ ਉਹਦਾ ਠੇਕਾ ਦਿੱਤਾ ਗਿਆ ਸੀਗਾ, ਜਦੋਂ ਕਿ ਸੰਗਤ ਘਰੋਂ ਇੱਟਾਂ ਉਧੇੜ ਕੇ ਲਿਆਉਣ ਨੂੰ ਤਿਆਰ ਹੁੰਦੀ ਆ ਗੁਰੂ ਘਰ ਵਾਸਤੇ, ਉਹਦਾ ਠੇਕਾ ਐਡਾ ਵੱਡਾ ਦਿੱਤਾ ਗਿਆ। ਉਸ ਤੋਂ ਬਾਅਦ ਵੀ ਠੇਕੇਦਾਰ ਕੋਲੋਂ ਮੁਕੰਮਲ ਨਹੀਂ ਹੋਇਆ ਤੇ ਉਹਦੀ ਸੇਵਾ ਜਿਹੜੀ ਸੰਗਤ ਕੋਲੋਂ ਕਰਾਈ ਗਈ। ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀਗੀ? ਇਹੋ ਜਿਹੀਆਂ ਕਈ ਜਿਹੜੀਆਂ ਘਪਲੇਬਾਜ਼ੀਆਂ ਨੇ, ਇਹੋ ਜਿਹੇ ਕਈ ਜਿਹੜੇ ਕੰਮ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਜਾਂਦੇ ਔਰ ਹਿਸਾਬ ਮੰਗਣ ਦੇ ਨਾਂ ਦੇ ਉੱਤੇ ਤੁਸੀਂ ਕਹਿ ਦਿੰਦੇ ਹੋ ਵੀ ਸਾਡੇ ਇੱਥੇ ਦਖਲਅੰਦਾਜ਼ੀ ਨਹੀਂ ਤੁਸੀਂ ਕਰ ਸਕਦੇ। ਇਹ ਐਡਾ ਵੱਡਾ ਜਿਹੜਾ ਘਪਲਾ ਹੋਇਆ, ਇਹਨਾਂ ਦੇ ਉੱਤੇ ਬਹੁਤ ਸਾਰੀਆਂ ਕਮੇਟੀਆਂ ਬਣਾਈਆਂ ਗਈਆਂ। ਅੱਜ ਤੱਕ ਕਿਸੇ ਕਮੇਟੀ ਦੀ ਰਿਪੋਰਟ ਦੱਸ ਦਿਓ, ਕਿਸੇ ਵੱਡੇ ਆਗੂ ਨੂੰ ਦੋਸ਼ੀ ਠਹਿਰਾਇਆ ਹੋਵੇ ਤੇ ਮੈਂ ਤੁਹਾਨੂੰ ਕਹਿੰਦਾ ਵੀ ਵਾਕਿਆ ਹੀ ਤੁਹਾਡੇ ਕੰਮ ਦੇ ਵਿੱਚ ਦਖਲ ਨਹੀਂ ਹੋਣਾ ਚਾਹੀਦਾ। ਕੀ ਇਹ ਗੋਲਕਾਂ ਦੀ ਦੁਰਵਰਤੋਂ ਨਹੀਂ ਸੀਗੀ? ਇਹ ਸਾਰਾ ਕੁਝ ਹੀ ਗੋਲਕਾਂ ਦੀ ਦੁਰਵਰਤੋਂ ਆ। ਚੋਣਾਂ ਦੇ ਦੌਰਾਨ ਚੋਣਾਂ ਦੇ ਦੌਰਾਨ ਬਾਦਲਾਂ ਵੱਲੋਂ ਪਿੰਡ ਪਿੰਡ ਦੇ ਵਿੱਚ ਪੱਚੀ ਪੱਚੀ ਹਜ਼ਾਰ ਰੁਪਏ ਦੀ ਗੁਰਦੁਆਰਾ ਸਾਹਿਬ ਵੱਲੋਂ, ਐਸਜੀਪੀਸੀ ਵੱਲੋਂ ਗ੍ਰਾਂਟ ਦਿੱਤੀ ਜਾਂਦੀ ਆ ਵੋਟਾਂ ਦੇ ਵੇਲੇ, ਚਾਹੇ ਉਹ ਭਾਂਡਿਆਂ ਦੇ ਰੂਪ 'ਚ ਹੋਵੇ, ਚਾਹੇ ਉਹ ਬਿਸਤਰਿਆਂ ਦੇ ਰੂਪ 'ਚ ਹੋਵੇ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਹੈ? ਕਿੰਨਾ ਕਿੰਨਾ ਗੱਲਾਂ ਤੋਂ ਤੁਸੀਂ ਮੁਨਕਰ ਹੋਗੇ? ਤੁਸੀਂ ਤੁਸੀਂ ਕਹਿੰਦੇ ਹੋ ਵੀ ਐਸਜੀਪੀਸੀ ਜਿਹੜੀ ਕਹਿੰਦੀ ਆ, ਤੁਸੀਂ ਵੀ ਕਹਿੰਦੇ ਹੋ ਜਥੇਦਾਰ ਸਾਹਿਬ ਕਿ ਤਿੰਨ ਸੌ ਅਠਾਈ ਜਿਹੜੇ ਸਰੂਪ ਨੇ ਉਹ ਪੈਸੇ ਦਾ ਮਸਲਾ, ਉਹ ਪੈਸੇ ਦੀ ਹੇਰਾਫੇਰੀ ਦਾ ਮਸਲਾ, ਪੈਸੇ ਦੇ ਵਿੱਚ ਗਬਨ ਹੋਇਆ। ਫਿਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਕਿੱਥੋਂ ਛਪੇ? ਇਹ ਕਿਹੜੇ ਕਿਹਦੇ ਪੈਸਿਆਂ ਦੇ ਨਾਲ ਛਪੇ? ਚਲੋ ਪੈਸੇ ਦੀ ਹੇਰਾਫੇਰੀ ਹੋ ਗਈ, ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਹੈ? ਜੇ ਉਹ ਸਰੂਪ ਛਾਪੇ ਗਏ, ਉਹ ਪੈਸੇ ਨਹੀਂ ਗੁਰੂ ਘਰ ਦੇ ਵਿੱਚ ਆਏ, ਤੇ ਫਿਰ ਇਹ ਗੋਲਕ ਦੀ ਦੁਰਵਰਤੋਂ ਤੁਸੀਂ ਇਹਨੂੰ ਨਹੀਂ ਗਿਣਦੇ? ਇੱਕੀ ਦਸੰਬਰ ਨੂੰ ਦੋ ਹਜ਼ਾਰ ਵੀਹ ਦੇ ਵਿੱਚ ਸਵਰਗੀ ਜਿਹੜੇ ਸਾਰ ਅਵਤਾਰ ਸਿੰਘ ਮੱਕੜ ਐਸਜੀਪੀਸੀ ਦੇ ਪ੍ਰਧਾਨ ਸੀ, ਕੱਲ ਵਡਾਲਾ ਸਾਹਿਬ ਉਹ ਸਾਰੀ ਉਹਦੀ ਡਿਟੇਲ ਭਾਈ ਵਡਾਲਾ ਕੱਢ ਕੇ ਬੈਠੇ ਸੀਗੇ, ਉਹਦੇ ਬਾਰੇ ਵੀ ਗੌਰ ਕਰੋ। ਮੈਂ ਤੁਹਾਨੂੰ ਗੋਲਕ ਦੀ ਦੁਰਵਰਤੋਂ ਦੱਸਣ ਲੱਗਾ ਕਿ ਇੱਕੀ ਦਸੰਬਰ ਦੋ ਹਜ਼ਾਰ ਦਸ ਨੂੰ ਇੱਕ ਮਤਾ ਪੈਂਦਾ ਹੈ ਸਵਰਗੀ ਅਵਤਾਰ ਸਿੰਘ ਮੱਕੜ ਹੋਣਾ ਦੀ ਪ੍ਰਧਾਨਗੀ ਦੇ ਹੇਠ ਕਿ ਤਿੰਨ ਸੌ ਸਾਲਾ ਕਿ ਸਾਢੇ ਤਿੰਨ ਸੌ ਸਾਲਾ ਜਿਹੜਾ ਸਥਾਪਨਾ ਦਿਵਸ ਮਨਾਉਣਾ ਵਾ ਔਰ ਰਾਹ ਖੁੱਲੇ ਕਰਨੇ ਨੇ ਤਖਤ ਸ੍ਰੀ ਅਨੰਦਪੁਰ ਸਾਹਿਬ ਦੇ ਰਸਤੇ ਦੇ, ਉਹ ਰਸਤੇ ਖੁੱਲੇ ਕਰਨ ਲਈ ਪ੍ਰਬੰਧ ਕਰਨਾ। ਔਰ ਉਸ ਰਸਤੇ ਦੇ ਵਿੱਚ ਇੱਕ ਕੋਠੀ ਆਉਂਦੀ ਆ ਉੱਨੀ ਮਰਲੇ ਦੀ, ਉਦੋਂ ਮਤੇ ਦੇ ਵਿੱਚ ਪਿਆ, ਔਰ ਉਹ ਸੱਤਰ ਲੱਖ ਰੁਪਏ ਦੀ ਪਹਿਲਾਂ ਮੈਂਬਰਾਂ ਨੇ ਆਪ ਖਰੀਦੀ ਕੋਠੀ ਮਾਲਕਾਂ ਕੋਲੋਂ ਤੇ ਦੋ ਕਰੋੜ ਸੱਤਰ ਲੱਖ ਰੁਪਏ ਦੀ ਤਖਤ ਸਾਹਿਬ ਨੂੰ ਵੇਚੀ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਪੰਜ ਸਾਲ ਬਾਅਦ ਕੋਰਟ ਇਹਦੇ ਉੱਤੇ ਫੈਸਲਾ ਸੁਣਾਉਂਦੀ ਆ ਵੀ ਵਿਆਜ ਸਮੇਤ ਜਿਹੜੇ ਉਹ ਪੈਸੇ ਮੋੜੇ ਜਾਣ ਗੁਰੂ ਘਰ ਨੂੰ। ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਹੋਰ ਕਿੰਨੀਆਂ ਕੁ ਤੁਸੀਂ ਮਤਲਬ ਗੋਲਕ ਦੀਆਂ ਦੁਰਵਰਤੋਂ ਜਿਹੜੀਆਂ ਉਹ ਸੁਣਨਾ ਚਾਹੁੰਦੇ ਹੋ? ਆ ਸੀਏ ਕੋਹਲੀ ਜਿਸ ਦਿਨ ਦਾ ਜਿੱਦਣ ਉਹਨੂੰ ਫੜਿਆ ਵਾ, ਇੱਕ ਤੋਂ ਡੇਢ ਕਰੋੜ ਰੁਪਈਆ ਉਹਦੀ ਸਾਲਾਨਾ ਜਿਹੜੀ ਤਨਖਾਹ ਰਹੀ ਆ, ਜਦੋਂ ਕਿ ਸੰਗਤ ਫ੍ਰੀ ਸੇਵਾ ਕਰਨ ਲਈ ਤਿਆਰ ਸੀਗੀ ਗੁਰੂ ਘਰ ਦੇ ਵਿੱਚ। ਜਿੱਦਾਂ ਡੇਰੇ ਬਿਆਸ ਦੇ ਵਿੱਚ ਲੋਕੀ ਆਪਣੇ ਆਪ ਨੂੰ ਸਮਰਪਿਤ ਕਰ ਦਿੰਦੇ ਆ, ਵੱਡੇ ਵੱਡੇ ਅਫਸਰ ਆਪਣੇ ਆਪ ਨੂੰ ਸਮਰਪਿਤ ਕਰ ਦਿੰਦੇ ਆ, ਸੰਗਤ ਦੇ ਵਿੱਚੋਂ ਲੋਕ ਫ੍ਰੀ ਸੇਵਾ ਕਰਨ ਲਈ ਤਿਆਰ ਸੀਗੇ, ਹਰਮੰਦਰ ਸਾਹਿਬ ਦਾ ਐਸਜੀਪੀਸੀ ਦਾ ਹਿਸਾਬ ਕਿਤਾਬ ਰੱਖਣ ਲਈ ਤਿਆਰ ਸੀਗੇ, ਉਹਨੂੰ ਡੇਢ ਕਰੋੜ ਰੁਪਈਆ ਸਾਲ ਦੀ ਤਨਖਾਹ ਦੇ ਉੱਤੇ ਰੱਖਿਆ ਗਿਆ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਕੋਹਲੀ ਕੋਲੋਂ ਪਚੱਤਰ ਪਰਸੈਂਟ ਰਿਕਵਰੀ ਕਰਨ ਦਾ ਹੁਕਮ ਜਿਹੜਾ ਸੁਣਾਇਆ ਗਿਆ ਐਸਜੀਪੀਸੀ ਵੱਲੋਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੀ ਰਿਪੋਰਟ ਪੇਸ਼ ਕੀਤੀ, ਜਿਹੜੀ ਜਾਰੀ ਕੀਤੀ, ਉਹਦੇ ਵਿੱਚ ਅਜੇ ਤੱਕ ਉਹ ਰਿਕਵਰੀ ਨਹੀਂ ਹੋਈ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਆ? ਜਿਨ੍ਹਾਂ ਬੰਦਿਆਂ ਨੂੰ ਸ਼੍ਰੋਮਣੀ ਕਮੇਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਪੰਜਾਂ ਜਥੇਦਾਰਾਂ ਦੀ ਰਿਪੋਰਟ ਦੇ ਉੱਤੇ ਦੋਸ਼ੀ ਠਹਿਰਾਇਆ, ਉਹ ਸਾਰੇ ਦੇ ਸਾਰੇ ਹਾਈ ਕੋਰਟ ਦੇ ਵਿੱਚ ਚਲੇ ਗਏ ਔਰ ਉੱਥੋਂ ਆਪਣੇ ਫੰਡ ਜਿਹੜੇ ਬਣਦੇ ਸੀਗੇ ਉਹ ਬਹਾਲ ਕਰਾ ਕੇ ਆਏ, ਔਰ ਸ਼੍ਰੋਮਣੀ ਕਮੇਟੀ ਕੋ ਇੱਜ਼ਤ ਮਾਨ ਨਾਲ ਉਹਨਾਂ ਰਿਟਾਇਰਮੈਂਟ ਵੀ ਲਈ ਔਰ ਆਪਦੇ ਜਿਹੜੇ ਫੰਡ ਆ ਉਹ ਵੀ ਉੱਥੋਂ ਵਸੂਲ ਕੀਤੇ। ਉਹਦੇ ਬਦਲੇ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਕਿਉਂ ਨਹੀਂ ਗਏ? ਜੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਕੋਈ ਆਂਚ ਆਉਂਦੀ ਆ ਤੇ ਉਹ ਸੁਪਰੀਮ ਕੋਰਟ ਦੇ ਵਿੱਚ ਜਾ ਸਕਦੇ ਆ, ਤੇ ਫਿਰ ਐਸਜੀਪੀਸੀ ਉਹ ਫੰਡਾਂ ਨੂੰ ਰੋਕਣ ਲਈ, ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ ਸੁਪਰੀਮ ਕੋਰਟ ਦੇ ਵਿੱਚ ਕਿਉਂ ਨਹੀਂ ਗਈ? ਉਹ ਫੰਡ ਜਿਹੜੇ ਜਾਰੀ ਉਹਨਾਂ ਨੂੰ ਕਰ ਦਿੱਤੇ ਗਏ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਅੱਜ ਮੈਂ ਹੋਰ ਜਿਹੜੀ ਨਵੀਂ ਗੱਲ ਤੁਹਾਨੂੰ ਦੱਸਣ ਲੱਗਾ ਵਾਂ, ਕਿ ਤੁਸੀਂ ਕਹਿੰਦੇ ਹੋ ਰਹਿਤ ਮਰਿਆਦਾ, ਰਹੀ ਗੱਲ ਸਰਕਾਰ ਤੇ ਐਸਜੀਪੀਸੀ ਵੱਲੋਂ ਜਿਹੜਾ ਵੀ ਤੁਸੀਂ ਕਹਿੰਦੇ ਹੋ ਸਾਡੇ ਅਧਿਕਾਰ ਖੇਤਰ ਦੇ ਵਿੱਚ ਦਖਲ ਨਾ ਦਿੱਤਾ ਜਾਵੇ, ਅਕਾਲ ਤਖਤ ਸਾਹਿਬ ਦੀ ਜਿਹੜੀ ਉਹ ਤੋਹੀਨ ਹੁੰਦੀ ਆ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਦਖਲਅੰਦਾਜ਼ੀ ਤੁਹਾਨੂੰ ਸਿਰਫ ਸੁਖਬੀਰ ਜਿਹੜੇ ਵਿਰੋਧੀ ਲੋਕਾਂ ਦੇ ਖਿਲਾਫ ਹੀ ਕਿਉਂ ਨਜ਼ਰ ਆਉਂਦੀ ਆ? ਚਾਹੇ ਉਹ ਐਸਜੀਪੀਸੀ 'ਚ ਹੋਣ ਤੇ ਚਾਹੇ ਅਕਾਲ ਤਖਤ ਸਾਹਿਬ ਦੇ ਵਿੱਚ ਹੋਣ, ਉਹ ਸਿਰਫ ਆਪਾਂ ਕਸੂਰ ਉਹਨਾਂ ਦਾ ਹੀ ਕਿਉਂ ਕੱਢਦੇ ਆ ਵੀ ਇਹ ਦਖਲਅੰਦਾਜ਼ੀ ਕਰਦੇ ਐਸਜੀਪੀਸੀ ਦੇ ਵਿੱਚ ਤੇ ਅਕਾਲ ਤਖਤ ਦੇ ਵਿੱਚ? ਜਿਹੜੇ ਸੁਖਬੀਰ ਦੇ ਨੇੜੇ ਵਾਲੇ ਆ ਜਾਂ ਜਿਹੜੇ ਸੁਖਬੀਰ ਜੀ ਦੇ ਆਲੇ ਦੁਆਲੇ ਲੋਕ ਆ, ਉਹਨਾਂ ਦੇ ਵਿੱਚ ਆਪਾਂ ਨੂੰ ਇਹ ਕੁਤਾਹੀਆਂ ਕਿਉਂ ਨਹੀਂ ਨਜ਼ਰ ਆਉਂਦੀਆਂ? ਬਾਦਲਾਂ ਨੇ, ਮੈਂ ਤੁਹਾਨੂੰ ਯਾਦ ਕਰਾਉਣ ਲੱਗਾ, ਤਾਜੀ ਤਾਜੀ ਗੱਲ ਆ, ਬਾਦਲਾਂ ਨੇ ਸਾਰੇ ਗੁਨਾਹ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਝੋਲੀ ਅੱਡ ਕੇ ਕਬੂਲੇ ਸੀਗੇ ਵੀ ਆਹ ਕੰਮ ਵੀ ਸਾਡੇ ਕੋਲ ਹੋਇਆ, ਆਹ ਕੰਮ ਵੀ ਸਾਡੇ ਕੋਲ ਹੋਇਆ। ਉੱਥੇ ਕਬੂਲਣ ਤੋਂ ਬਾਅਦ ਆਪਣੀਆਂ ਰੈਲੀਆਂ ਤੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਸ਼ਰੇਆਮ ਕਹਿੰਦੇ ਸੀਗੇ ਕਿ ਮੈਂ ਮੰਨ ਲਏ ਆ ਪਰ ਮੈਂ ਕੀਤੇ ਨਹੀਂ ਗੇ। ਤੇ ਕੀ ਇਹ ਸਿੱਖ ਸੰਗਤ ਦੇ ਨਾਲ ਤੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਧੋਖਾ ਨਹੀਂ ਆ? ਫਿਰ ਝੂਠ ਉਹਨਾਂ ਉੱਥੇ ਬੋਲਿਆ ਕਿ ਸਿੱਖ ਸੰਗਤ ਦੇ ਵਿੱਚ ਜਾਂ ਜਿਹੜੀ ਸੰਗਤ ਆ ਪੰਜਾਬ ਦੀ ਉਹਦੇ ਵਿੱਚ ਬੋਲਦੇ ਆ, ਕਿ ਇਹ ਜਿਹੜੀ ਅਕਾਲ ਤਖਤ ਸਾਹਿਬ ਦੀ ਤੋਹੀਨ ਨਹੀਂ ਹੈ? ਜਥੇਦਾਰ ਸਾਹਿਬ, ਤੁਸੀਂ ਆਪਦੀ ਵੀਡੀਓ 'ਚ ਕਹਿ ਰਹੇ ਹੋ ਕਿ ਬੇਅਦਬੀ ਜਿਹੜੀ ਉਹ ਰਾਮ ਰਹੀਮ ਤੇ ਹਨੀਪ੍ਰੀਤ ਨੇ ਕਰਾਈ ਸੀਗੀ, ਸਰਕਾਰ ਇਹਨਾਂ ਦੇ ਉੱਤੇ ਕਾਰਵਾਈ ਨਹੀਂ ਕਰ ਰਹੀ, ਤੇ ਤੁਸੀਂ ਇਹ ਕਿਉਂ ਭੁੱਲ ਗਏ ਕਿ ਉਸ ਬੇਅਦਬੀ ਤੋਂ ਬਾਅਦ ਰਾਮ ਰਹੀਮ ਨੂੰ ਮਾਫੀ ਬਾਦਲਾਂ ਦੇ ਹੁਕਮਾਂ ਦੇ ਉੱਤੇ ਦਿੱਤੀ ਗਈ ਸੀ? ਕਮਰਾ ਬੰਦ ਮੀਟਿੰਗਾਂ ਜਿਹੜੀਆਂ ਕੀਤੀਆਂ ਗਈਆਂ ਤੇ ਉੱਥੇ ਉਹਨੂੰ ਮਾਫੀ ਦਿੱਤੀ ਗਈ। ਇੱਥੋਂ ਤੱਕ ਕਿ ਰਾਮ ਰਹੀਮ ਦੀ ਇੱਕ ਫਿਲਮ ਰਿਲੀਜ਼ ਹੋਈ ਮੈਸੇਂਜਰ ਆਫ ਗੋਡ, ਔਰ ਸਾਰੇ ਪੰਜਾਬ ਦੀ ਪੁਲਿਸ ਉਹਨਾਂ ਥਾਵਾਂ ਦੇ ਉੱਤੇ ਲਾ ਦਿੱਤੀ ਸੀ ਕਿ ਰਾਮ ਰਹੀਮ ਦੇ ਭਗਤਾਂ ਦੇ ਉੱਤੇ, ਉਹਦੇ ਫਾਲੋਅਰਾਂ ਦੇ ਉੱਤੇ ਕੋਈ ਆਂਚ ਨਾ ਆਵੇ। ਤੇ ਕੀ ਇਹ ਅਕਾਲ ਤਖਤ ਸਾਹਿਬ ਦੀ ਤੋਹੀਨ ਨਹੀਂ ਸੀ? ਇਹ ਇਹ ਸਿੱਧੀ ਦਖਲਅੰਦਾਜ਼ੀ ਨਹੀਂ ਸੀ? ਸਤਿੰਦਰ ਸਿੰਘ ਕੋਹਲੀ ਜਿਹੜੇ ਸੀਏ ਲਈ ਮੈਂ ਫਿਰ ਕਹਿੰਦਾ ਆਪਾਂ ਬੜੇ ਤਤਪਰ ਆ, ਸ੍ਰੀ ਅਕਾਲ ਤਖਤ ਸਾਹਿਬ ਦੀ ਰਿਪੋਰਟ ਤੋਂ ਬਾਅਦ ਐਸਜੀਪੀਸੀ ਨੇ ਉਹਨੂੰ ਦੋਸ਼ੀ ਸਾਬਤ ਕੀਤਾ, ਉਹਨੂੰ ਕੱਢ ਦਿੱਤਾ ਗਿਆ। ਉਹਨੂੰ ਕੱਢਣ ਤੋਂ ਬਾਅਦ ਉਹ ਬਾਦਲਾਂ ਦੇ ਦਫ਼ਤਰ ਦੇ ਵਿੱਚ ਆ ਫੜਨ ਤੱਕ ਵੀ ਉਹ ਕੰਮ ਕਰਦਾ ਰਿਹਾ। ਕੀ ਇਹ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਦੇ ਹੁਕਮਾਂ ਦੀ ਜਿਹੜੀ ਉਹ ਤੋਹੀਨ ਨਹੀਂ ਸੀ? ਫੈਸਲੇ ਦੇ ਉਲਟ ਉਹ ਹਾਈ ਕੋਰਟ ਦੇ ਵਿੱਚ ਚਲੇ ਗਿਆ, ਅਜੇ ਤੱਕ ਉਹਨੇ ਪੈਸੇ ਜਮ੍ਹਾਂ ਨਹੀਂ ਕਰਾਏ ਆਪਣੇ। ਕੀ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਤੋਹੀਨ ਨਹੀਂ ਹੈ ਜਾਂ ਐਸਜੀਪੀਸੀ ਦੇ ਵਿੱਚ ਸਿੱਧਾ ਸਿੱਧਾ ਦਖਲ ਨਹੀਂ ਹੈ ਫਿਰ ਹਾਈ ਕੋਰਟ ਦਾ? ਸ਼੍ਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਵਿਰੁੱਧ ਜਾ ਕੇ ਅੱਜ ਤੱਕ ਸੁਖਬੀਰ ਬਾਦਲ ਦਾ ਜਿਹੜਾ ਚੈਨਲ ਹੈ ਪੀਟੀਸੀ, ਉਹ ਸ਼ਰੇਆਮ ਕਹਿੰਦੇ ਆ ਵੀ ਮੇਰਾ ਚੈਨਲ ਆ, ਉੱਥੇ ਗੁਰਬਾਣੀ ਦੇ ਉੱਤੇ ਕਬਜ਼ਾ ਕਰਕੇ ਕਰੋੜਾਂ ਰੁਪਈਏ ਜਿਹੜੇ ਉਹ ਕਮਾਏ ਜਾ ਰਹੇ ਆ, ਬਾਣੀ ਵੇਚ-ਵੇਚ ਕੇ ਪੈਸੇ ਜਿਹੜੇ ਕਮਾਏ ਜਾ ਰਹੇ ਆ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਹੈ? ਕੀ ਇਹ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਹੈ? ਕੀ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਤੋਹੀਨ ਨਹੀਂ ਹੈ?